ਸੀਈਓ ਆਫਿਸ ਵੱਲੋਂ ਤੇ ਡਿਸਟ੍ਰਿਕਟ ਇਲੈਕਸ਼ਨ ਆਫਿਸ ਵੱਲੋਂ ਸਾਰੇ ਜੋ 23 ਡਿਸਟ੍ਰਿਕਟਸ ਹੈ, ਉਹਦੇ ਸਾਰੇ ਜਿੰਨੇ ਇਲੈਕਸ਼ਨ ਮਸ਼ੀਨਰੀ ਹੈ, ਉਹਨਾਂ ਦੇ ਵੱਲੋਂ ਸਾਰੇ ਤਿਆਰੀਆਂ ਸਾਡੇ ਵੱਲੋਂ ਮੁਕੰਮਲ ਹੋ ਚੁੱਕੇ।
ਅੱਛਾ, ਕਿੰਨੇ ਟੋਟਲ ਪੋਲਿੰਗ ਬੂਥ ਸੈਟਅਪ ਕੀਤੇ ਨੇ ਜੀ Punjab ਦੇ 13 ਹਲਕਿਆਂ ਦੇ ਵਿੱਚ?
ਜੋ Election Commission of India the guidelines ਹੈ, ਉਹਦੇ ਮੁਤਾਬਿਕ ਸਾਰੇ ਜੋ ਐਸ਼ੋਰਡ ਮਿਨੀਮਮ ਫੈਸਿਲਿਟੀਜ਼ ਕਹਿੰਦੇ ਆ ਉਹਨਾਂ ਨੂੰ, ਉਹ ਸਾਰੇ ਸਾਡੇ ਵੱਲੋਂ ਤਿਆਰ ਹੈ। ਹੀਟ ਵੇਵ ਕਰਕੇ ਛਬੀਲ ਦਾ ਵੀ ਪ੍ਰਬੰਧ ਕੀਤੀ ਹੋਈ ਹੈ ਤੇ ਸ਼ੇਡ ਔਰ ਰੈਸਟਿੰਗ ਏਰੀਆ, ਵਾਟਰ ਔਰ ਟਾਇਲਟ, ਕਲੀਨ ਟਾਇਲਟਸ ਔਰ ਵਲੰਟੀਅਰਸ, ਵੀਲਚੇਅਰ ਵਗੈਰਾ ਸਾਰੇ ਕਾਫੀ ਐਲਾਬੋਰੇਟ ਅਰੇਂਜਮੈਂਟ ਕੀਤੀ ਹੋਈ ਹੈ। ਮੈਡੀਕਲ ਕਿੱਟ ਵੀ ਹੋਣਗੇ, ਆਸ਼ਾ ਵਰਕਰਸ ਹੋਣਗੇ। IT initiative ਜੋ ਅਸੀਂ ਇੰਪਲੀਮੈਂਟ ਕਰ ਰਹੇ ਹਾਂ, ਲਾਈਕ ਸੀਵੀਜਿਲ ਐਪ ਹੈ, ਜੋ ਐਮਸੀਸੀ ਵਾਇਲੇਸ਼ਨ ਦੀ ਰਿਪੋਰਟਿੰਗ 100 ਮਿੰਟਸ ਦੇ ਅੰਦਰ ਅੰਦਰ ਅਸੀਂ ਕਾਰਵਾਈ ਵੀ ਕਰਦੇ ਹਾਂ, ਤੇ ਇਹ ਤਾਂ ਹੈ। ਉਸ ਤੋਂ ਇਲਾਵਾ ਐਨਜੀਐਸਪੀ ਪੋਰਟਲ ਹੈ ਸਾਡੀ, ਜੋ ਕੰਪਲੇਂਟਸ ਵਾਸਤੇ ਹੈ। Last Election Commission of India ਦੀ ਜੋ ਡਾਟਾ ਰਿਲੀਜ਼ ਕੀਤਾ ਹੈ, ਉਹ that is around 65 point something.
ਹਰ ਇੱਕ ਡਿਸਟ੍ਰਿਕਟ ਤੇ ਨਜ਼ਰ ਰੱਖੀ ਜਾ ਰਹੀ ਹੈ, ਸਸਪੀਸ਼ੀਅਸ ਐਕਟੀਵਿਟੀ ਵੀ ਰਿਕਾਰਡ ਕੀਤੀ ਜਾ ਰਹੀ ਹੈ। ਜੇ ਕੱਲ੍ਹ ਨੂੰ ਬਾਅਦ ਚ ਕੋਈ ਗ੍ਰੀਵੈਂਸ ਜਾਂ ਕੰਪਲੇਂਟ ਆਂਦਾ ਹੈ ਤਾਂ ਉਹ ਉਹਨੂੰ ਹੈਂਡਲ ਕਰ ਸਕਣ। ਉਹਨਾਂ ਨੇ ਸਾਨੂੰ ਦੱਸਿਆ ਵੀ ਰੀਅਲ ਟਾਈਮ ਵੀ ਉਸ ਦਿਨ ਰਹੇਗਾ ਕੈਮਰੇ 'ਚ, ਵੀ ਜਿੰਨੇ ਪੋਲਿੰਗ ਬੂਥਸ ਹੈ ਉਹਨਾਂ ਦੀ ਰੀਅਲ ਟਾਈਮ ਲਾਈਵ ਕੈਮਰੇ 'ਚ ਸਾਨੂੰ ਦਿਖੇਗਾ ਵੀ ਕਿੰਨੀ ਕਾਊਂਟਿੰਗ, ਕਿੰਨੇ ਵੋਟਰ ਉੱਥੇ ਪਹੁੰਚ ਰਹੇ ਨੇ।
Babushahi ਦੇਖ ਰਹੇ ਹੋ ਤੁਸੀਂ। ਸਿਰਫ 2 ਦਿਨਾਂ ਦਾ ਸਮਾਂ ਰਹਿ ਚੁੱਕਿਆ ਹੈ। Punjab 'ਚ ਆਖਰੀ ਫੇਜ਼ ਜਿਹੜੀ VOTING ਹੋਣੀ ਹੈ 1 ਜੂਨ ਨੂੰ ਹੋਣ ਜਾ ਰਹੀ ਹੈ ਤੇ ਪ੍ਰਚਾਰ ਜਿਹੜਾ ਵੱਖ-ਵੱਖ ਪੋਲੀਟੀਕਲ ਪਾਰਟੀਆਂ ਵੱਲੋਂ ਚੱਲ ਰਿਹਾ ਸੀ, ਉਹ ਵੀ ਕੱਲ੍ਹ ਖਤਮ ਹੋਣ ਜਾ ਰਿਹਾ ਤੇ VOTING ਨੂੰ ਲੈ ਕੇ, ਪੋਲਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੇ ਅਰੇਂਜਮੈਂਟਸ ਕੀਤੇ ਗਏ ਨੇ ਤੇ election commission ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਹੈ ਅੱਖ ਰੱਖੀ ਜਾਊਗੀ ਇਸ ਪੂਰੀ ਪੋਲਿੰਗ ਪ੍ਰੋਸੈਸ ਤੇ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਸਿਬਿਨ ਸੀ ਮੌਜੂਦ ਨੇ, ਜਿਹੜੇ ਚੀਫ ਇਲੈਕਟੋਰਲ ਆਫੀਸਰ ਨੇ, ਮੁੱਖ ਚੋਣ ਅਫਸਰ ਨੇ, ਜਿਨ੍ਹਾਂ ਦੀ ਦੇਖ ਰੇਖ 'ਚ Punjab 'ਚ ਜਿਹੜੀ ਸਾਰੀ ਪੋਲਿੰਗ ਪ੍ਰੋਸੈਸ ਹੈ ਉਹ ਹੋਊਗਾ। ਸਿਬਿਨ ਸੀ ਜੀ, ਕਿਸ ਤਰ੍ਹਾਂ ਦੇ ਨਾਲ ਅਰੇਂਜਮੈਂਟਸ ਕੀਤੇ ਗਏ ਨੇ? ਹੁਣ ਬਿਲਕੁਲ 2 ਦਿਨ ਰਹਿ ਚੁੱਕੇ ਨੇ ਤੇ ਪੋਲਿੰਗ ਬੂਥਸ ਦੀ ਗੱਲ ਹੋਵੇ ਜਾਂ ਹੋਰ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਦੀ ਗੱਲ ਹੋਵੇ, ਕੀ ਤਿਆਰੀਆਂ Punjab 'ਚ?
ਸਾਡੇ ਵੱਲੋਂ, ਸੀਈਓ ਆਫਿਸ ਵੱਲੋਂ ਤੇ ਡਿਸਟ੍ਰਿਕਟ ਇਲੈਕਸ਼ਨ ਆਫਿਸ ਵੱਲੋਂ ਸਾਰੇ ਜੋ 23 ਡਿਸਟ੍ਰਿਕਟਸ ਹੈ, ਉਹਦੇ ਸਾਰੇ ਜਿੰਨੇ ਇਲੈਕਸ਼ਨ ਮਸ਼ੀਨਰੀ ਹੈ, ਉਹਨਾਂ ਦੇ ਵੱਲੋਂ ਸਾਰੇ ਤਿਆਰੀਆਂ ਸਾਡੇ ਵੱਲੋਂ ਮੁਕੰਮਲ ਹੋ ਚੁੱਕੇ। ਹੁਣ ਆਲਮੋਸਟ 72 ਘੰਟੇ ਰਹਿ ਗਏ ਪੋਲਿੰਗ ਵਾਸਤੇ, ਤੇ 72 ਘੰਟੇ ਵਾਸਤੇ ਵੀ ਸਾਡੀ ਐਸਓਪੀ ਹੁੰਦੀ ਹੈ ਤੇ 48 ਘੰਟੇ ਵਾਸਤੇ ਵੀ ਹੁੰਦੀ ਹੈ। ਤੇ ਉਹਦੇ ਲਈ ਸਾਡੇ ਸਾਰੇ ਟੀਮਸ ਜੋ ਹੈ, ਫੀਲਡ ਲੈਵਲ ਤੇ ਜੋ ਵੀ ਟੀਮਸ ਹੈ, ਉਹ ਉਹਨਾਂ ਦੇ ਵੱਲੋਂ ਸਾਰੀ ਤਿਆਰੀਆਂ ਮੁਕੰਮਲ ਹੋ ਚੁੱਕੀਆਂ।
ਅੱਛਾ, ਕਿੰਨੇ ਟੋਟਲ ਪੋਲਿੰਗ ਬੂਥ ਸੈਟਅਪ ਕੀਤੇ ਨੇ ਜੀ Punjab ਦੇ 13 ਹਲਕਿਆਂ ਦੇ ਵਿੱਚ, ਤੇ ਉੱਥੇ ਜਿਹੜੀ ਹੈ VOTING ਜਿਹੜੀ ਹੈ ਉਹ ਬਿਲਕੁਲ ਸਮੂਥਲੀ ਹਰੇਕ ਉੱਥੇ ਉੱਥੇ ਹੁੰਦੀ ਰਵੇ? ਕਿਉਂਕਿ ਇਹ ਤੋਂ ਪਹਿਲਾਂ ਵਾਲੇ ਕਈ ਫੇਸਿਸ 'ਚ ਦੇਖਿਆ ਸੀਗਾ ਵੀ ਕਿਤੇ ਕਿਤੇ ਭੀੜ ਜ਼ਿਆਦਾ ਹੁੰਦੀ ਸੀਗੀ, ਪ੍ਰੋਬਲਮ ਆਉਂਦੀ ਸੀ, ਗਰਮੀ ਵੀ ਬਹੁਤ ਹੈ। ਸੋ ਉਸ ਨੂੰ ਲੈ ਕੇ ਕੀ ਤਿਆਰੀਆਂ?
ਸਾਡੇ 24,451 ਪੋਲਿੰਗ ਸਟੇਸ਼ਨਸ ਹੈ, ਤੇ ਉੱਥੇ ਸਾਰੇ ਅਸੀਂ ਜੋ Election Commission of India ਦੀ ਗਾਈਡਲਾਈਨਸ ਹੈ, ਉਹਦੇ ਮੁਤਾਬਿਕ ਸਾਰੇ ਜੋ ਐਸ਼ੋਰਡ ਮਿਨੀਮਮ ਫੈਸਿਲਿਟੀਜ਼ ਕਹਿੰਦੇ ਆ ਉਹਨਾਂ ਨੂੰ, ਉਹ ਸਾਰੇ ਸਾਡੇ ਵੱਲੋਂ ਤਿਆਰ ਹੈ। ਤੇ ਹੀਟ ਵੇਵ ਵਾਸਤੇ ਵੀ ਅਸੀਂ ਅਰੇਂਜਮੈਂਟ ਕੀਤੀ ਹੋਈ ਹੈ। ਕਾਫੀ ਪੋਲਿੰਗ ਸਟੇਸ਼ਨ ਦੇ ਵਿੱਚ ਤੁਹਾਨੂੰ ਜੋ ਸਾਡੀ ਫੈਸਿਲਿਟੀਜ਼ ਹੈ ਉਹ ਦੇਖਣ ਨੂੰ ਮਿਲੇਗੀ। ਅਸੀਂ ਇਸ ਵਾਰ ਹੀਟ ਵੇਵ ਕਰਕੇ ਛਬੀਲ ਦਾ ਵੀ ਪ੍ਰਬੰਧ ਕੀਤੀ ਹੋਈ ਹੈ, ਤੇ ਸ਼ੇਡ ਔਰ ਰੈਸਟਿੰਗ ਏਰੀਆ, ਵਾਟਰ ਔਰ ਟਾਇਲਟ, ਕਲੀਨ ਟਾਇਲਟਸ ਔਰ ਵਲੰਟੀਅਰਸ, ਵੀਲ ਚੇਅਰ ਵਗੈਰਾ ਸਾਰੇ ਕਾਫੀ ਐਲਾਬੋਰੇਟ ਅਰੇਂਜਮੈਂਟ ਕੀਤੀ ਹੋਈ ਹੈ। ਮੈਡੀਕਲ ਕਿੱਟ ਵੀ ਹੋਣਗੇ, ਆਸ਼ਾ ਵਰਕਰਸ ਹੋਣਗੇ, ਤੇ ਇਸ ਤਰ੍ਹਾਂ ਦੀ ਕਾਫੀ ਵੱਡੀ ਅਰੇਂਜਮੈਂਟ ਅਸੀਂ ਕੀਤੀ ਹੋਈ ਹੈ। ਤੇ ਅਸੀਂ ਵੋਟਰਸ ਵਾਸਤੇ ਇਹ ਰਿਕੁਐਸਟ ਹੈ ਕਿ ਤੁਸੀਂ ਪੋਲਿੰਗ ਸਟੇਸ਼ਨ 'ਤੇ ਆ ਕੇ ਵੋਟ ਕਰੋ, ਤੇ ਜੂਨ 1 ਨੂੰ ਸਾਡੇ ਵੱਲੋਂ ਤੋਂ ਸਾਰੀ ਤਿਆਰੀਆਂ ਮੁਕੰਮਲ ਹੈ।
ਅੱਛਾ, ਇੱਕ ਮੋਹਾਲੀ 'ਚ ਜਿਵੇਂ ਮੋਹਾਲੀ ਦੇ ਡੀਸੀ ਨੇ, ਐਸਐਸਪੀ ਨੇ ਖਾਸ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਰੈਪਿਡੋ ਦੇ ਨਾਲ ਮਿਲ ਕੇ ਉਹ ਇੱਕ ਸੇਵਾ ਦੇਣ ਜਾ ਰਹੇ ਆ ਵੀ ਫ੍ਰੀ ਸੇਵਾ ਹੋਊਗੀ ਰੈਪਿਡੋ ਸਰਵਿਸ ਦੇ ਰਾਹੀਂ, ਉਹ ਜਿਹੜੇ ਵੋਟਰਸ ਨੇ ਉਹਨਾਂ ਨੂੰ ਉੱਥੋਂ ਪਿਕ ਡਰੋਪ ਦੀ ਫੈਸਿਲਿਟੀ ਮਿਲੂਗੀ। ਉਸ ਤਰ੍ਹਾਂ ਦਾ ਹੋਰ ਵੀ Punjab ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਜਾਂ ਹੋਰ ਹਲਕਿਆਂ 'ਚ ਵੀ ਹੋਣ ਜਾ ਰਿਹਾ ਜੀ?
ਹਾਂ, ਇਸ ਤਰ੍ਹਾਂ ਦੀ ਅਰੇਂਜਮੈਂਟ ਤਾਂ ਕਾਫੀ ਡੀਸੀਸ ਨੇ ਆਪਣੇ ਲੈਵਲ 'ਤੇ ਕੀਤੀ ਹੋਈ ਹੈ। ਇਸ ਤਰ੍ਹਾਂ ਲਾਈਕ ਕਿਸੇ ਵੋਟਰਸ ਨੂੰ ਅਟਰੈਕਟ ਕਰਨ ਵਾਸਤੇ ਔਰ ਉਹ ਵੋਟਰਸ ਨੂੰ ਸਹੂਲਤ ਕਰਨ ਵਾਸਤੇ ਵੀ ਕੀਤੀ ਹੋਈ ਹੈ। ਕਾਫੀ ਜਗ੍ਹਾ 'ਤੇ ਨਵੀਂ ਵੋਟਰਸ ਵਾਸਤੇ ਤੇ 85 ਔਰ 85 ਪਲੱਸ ਵੋਟਰਸ ਤੇ ਸੀਨੀਅਰ ਸਿਟੀਜ਼ਨ ਵੋਟਰਸ ਹੈ, ਉਹਨਾਂ ਦੇ ਲਈ ਵੀ ਕੀਤੀ ਹੋਈ ਹੈ। ਸਾਡੇ ਵੱਲੋਂ ਵੀ ਹੈ ਕਿ ਹੋਮ VOTING ਦਾ ਇੱਕ ਪ੍ਰਾਵਧਾਨ ਸੀਗਾ। ਹੋਮ VOTING ਤੋਂ ਇਲਾਵਾ ਹੁਣ ਕਿਸੇ ਨੂੰ ਵੀ ਕੋਈ ਵੀਲ ਚੇਅਰ, ਵੋਲੰਟੀਅਰਸ ਜਾਂ ਪਿਕ ਐਂਡ ਡਰੋਪ ਫੈਸਿਲਿਟੀਜ਼ ਚਾਹੀਦਾ, ਉਹ ਸਾਡੀ ਸਕਸ਼ਮ ਐਪ ਹੈ, ਉਹਦੇ ਵਿੱਚ ਦੇਣਗੇ ਤਾਂ ਅਸੀਂ ਉਹਨਾਂ ਨੂੰ ਉਸੀ ਜੋ 85 ਪਲੱਸ ਵੋਟਰਸ ਹੈ ਪਲੱਸ PWD voters, ਉਹਨਾਂ ਵਾਸਤੇ ਅਸੀਂ ਕੀਤੀ ਹੋਈ ਹੈ। ਤੇ ਮਤਲਬ ਸਾਡੇ ਤੋਂ ਵੋਟਰਸ ਨੂੰ ਜਿੰਨੇ ਵੀ ਫੈਸਿਲਿਟੀਜ਼ ਅਸੀਂ ਸਾਡੇ ਵੱਲੋਂ ਪ੍ਰੋਵਾਈਡ ਕਰਨੀ ਹੈ, ਉਹ ਅਸੀਂ ਕਰ ਰਹੇ। ਕੁਛ ਜਗ੍ਹਾ 'ਤੇ ਨਵੀਂ ਵੋਟਰਸ ਨੂੰ ਅਟਰੈਕਟ ਕਰਨ ਵਾਸਤੇ ਵੀ ਉਹਨਾਂ ਨੇ ਕੁਛ ਰੈਸਟੋਰੈਂਟ ਦੇ ਜਾਂ ਕੁਛ ਸ਼ੋਪਸ ਵਗੈਰਾ, ਉੱਥੇ ਵੀ ਡਿਸਕਾਊਂਟ ਵਗੈਰਾ ਵੀ ਹੈ। ਆਈਲੈਟਸ ਸੈਂਟਰ 'ਤੇ ਜਾਂ ਕੁਛ ਫਲਾਈਟ ਬੁਕਿੰਗ 'ਤੇ ਵੀ ਹੈ। ਇਸ ਤਰ੍ਹਾਂ ਦੇ ਡੀਸੀਜ਼ ਆਪਣੇ ਲੋਕਲ ਲੈਵਲ 'ਤੇ ਕਾਫੀ ਜੋ ਹੈ ਅਰੇਂਜਮੈਂਟ ਲੋਕਾਂ ਨੂੰ, ਵੋਟਰਸ ਨੂੰ ਅਟਰੈਕਟ ਕਰਨ ਵਾਸਤੇ ਕੀਤੀ ਹੋਈ ਹੈ।
ਅੱਛਾ, ਡਿਜੀਟਲ ਜ਼ਮਾਨਾ ਹੈ ਜੀ ਤੇ ਸਮਾਰਟਫੋਨਸ ਦੀ ਆਪਾਂ ਗੱਲ ਕਰੀਏ, ਐਪਸ ਕਿਹੜੀਆਂ-ਕਿਹੜੀਆਂ ਤੁਸੀਂ ਤਿਆਰ ਕੀਤੀਆਂ, ਜਿਹੜੀਆਂ ਐਪਸ ਦੀ ਵਰਤੋਂ ਜ਼ਰੂਰ ਹੁਣ ਵੋਟਰ ਕਰਨ VOTING ਪਾਉਣ ਵੇਲੇ ਵੀ ਤੇ ਉਸ ਤੋਂ ਬਾਅਦ ਰਿਜ਼ਲਟ ਮੌਕੇ ਵੀ, ਤੇ ਨਾਲ ਨਾਲ ਕੋਈ ਟੋਲ ਫ੍ਰੀ ਜਿਹੜੇ ਨੰਬਰ ਦਿੱਤੇ ਨੇ, ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਉਹਦੇ ਬਾਰੇ ਵੀ ਦੱਸੋ ਜੀ।
ਦੇਖੋ, IT initiative ਤੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ the coffee IT initiative ਜੋ ਅਸੀਂ ਇੰਪਲੀਮੈਂਟ ਕਰ ਰਹੇ ਹਾਂ, ਲਾਈਕ ਸੀਵੀਜਿਲ ਐਪ ਹੈ, ਜੋ ਐਮਸੀਸੀ ਵਾਇਲੇਸ਼ਨ ਦੀ ਰਿਪੋਰਟਿੰਗ 100 ਮਿੰਟਸ ਦੇ ਅੰਦਰ ਅੰਦਰ ਅਸੀਂ ਕਾਰਵਾਈ ਵੀ ਕਰਦੇ, ਤੇ ਇਹ ਤੋਂ ਹੈ। ਉਸ ਤੋਂ ਇਲਾਵਾ ਐਨਜੀਐਸਪੀ ਪੋਰਟਲ ਹੈ ਸਾਡੀ, ਜੋ ਕੰਪਲੇਂਟਸ ਵਾਸਤੇ ਹੈ। ਫਿਰ ਅਸੀਂ ਸਾਡੇ ਵੱਲੋਂ ਵੀ ਕਾਫੀ IT initiative ਕੀਤੀ ਹੋਈ ਹੈ। ਇੱਕ ਅਸੀਂ ਹੁਣੇ ਹੀ ਕਿਊ ਮੈਨੇਜਮੈਂਟ ਸਿਸਟਮ ਜੋ ਹੈ, ਲੋਕਾਂ ਨੂੰ ਕਿਊ ਦੇ ਬਾਰੇ ਜਾਣਕਾਰੀ ਦੇਣ ਦੇ ਲਈ ਵੀ ਇੱਕ ਨੰਬਰ ਰਿਲੀਜ਼ ਕੀਤਾ ਹੈ। 1950 ਸਾਡੀ ਟੋਲ ਫ੍ਰੀ ਨੰਬਰ ਹੈ, ਜਿਸ ਵਿੱਚ ਕੋਈ ਵੀ ਵੋਟਰਸ, ਕਿਸੇ ਨੂੰ ਵੀ ਕੋਈ ਪਰੇਸ਼ਾਨੀ ਹੁੰਦੀ ਹੈ, ਉਹ ਵਾਸਤੇ ਉਹ ਯੂਜ਼ ਕਰ ਸਕਦੇ ਹੈ। ਉਸ ਤੋਂ ਇਲਾਵਾ PWD voters ਵਾਸਤੇ, ਪਲੱਸ 85 ਪਲੱਸ ਵੋਟਰਸ ਵਾਸਤੇ ਸਾਕਸ਼ਮ ਐਪ ਹੈ, ਜੋ ਵੋਲੰਟੀਅਰਸ, ਵੀਲ ਚੇਅਰ ਔਰ ਪਿਕ ਐਂਡ ਡਰੋਪ ਫੈਸਿਲਿਟੀਜ਼ ਦੇ ਲਈ ਹੈ। ਤੇ ਅਸੀਂ ਇਸ ਵਾਰ ਪੋਲ ਐਕਟੀਵਿਟੀਜ਼ ਮੈਨੇਜਮੈਂਟ ਸਿਸਟਮ ਹੈ, ਜਿਹਦੇ ਵਿੱਚ ਔਨ ਟਾਈਮ ਔਨਲਾਈਨ ਸਾਡੀ ਰਿਪੋਰਟਿੰਗ ਹੁੰਦੀ ਹੈ, ਉਹ ਵੀ ਹੈ। ਡਾਇਸ ਸਾਡੀ ਰੈਂਡਮਾਈਜੇਸ਼ਨ ਸੋਫਟਵੇਅਰ, ਪੋਲਿੰਗ ਸਟਾਫ ਨੂੰ ਰੈਂਡਮਾਈਜ਼ ਕਰਦੇ, ਉਹਦੇ ਲਈ ਵੀ ਹੈ। ਤੋ ਇਸ ਤਰ੍ਹਾਂ ਦੀ ਕਾਫੀ IT initiative ਅਸੀਂ ਇਸ ਵਾਰ ਕੀਤੀ ਹੈ ਤਾਂ ਕਿ ਲੋਕਾਂ ਨੂੰ ਜੋ ਇਨਫੋਰਮੇਸ਼ਨ ਹੈ ਉਹ ਟਾਈਮ ਟੂ ਟਾਈਮ ਦਿੱਤਾ ਜਾਵੇ। ਤੇ ਇੱਕ ਸਾਡੀ ਕੰਟਰੋਲ ਰੂਮ ਹੈ ਤੇ ਵੈਬਕਾਸਟਿੰਗ ਵੀ ਹੁੰਦੀ ਹੈ। ਸਾਰੇ 100% ਪੋਲਿੰਗ ਸਟੇਸ਼ਨ 'ਤੇ ਅਸੀਂ ਵੈਬਕਾਸਟਿੰਗ ਕਰ ਰਹੇ ਹਾਂ। ਉਸ ਤੋਂ ਇਲਾਵਾ ਜੋ ਨਾਕਾਸ ਹੈ, ਉਹਦੇ ਵਿੱਚ ਵੀ ਵੈਬਕਾਸਟਿੰਗ ਅਸੀਂ ਕਰ ਰਹੇ ਹਾਂ। ਤੇ ਇਸ ਤਰ੍ਹਾਂ ਦੀ ਕਾਫੀ IT initiative ਅਸੀਂ ਕੀਤੀ ਹੋਈ ਹੈ ਤੇ ਸਾਡੀ ਜੋ ਇਲੈਕਟੋਰਲ ਸੀਸ਼ਰ ਹੈ, ਇਸ ਵਾਰ ਸਭ ਤੋਂ ਵੱਧ ਸੀਸ਼ਰ ਹੈ ਕੰਪੇਅਰ ਟੂ ਓਲਡ ਇਲੈਕਸ਼ਨਸ।
ਅੱਛਾ, ਜਿਸ ਤਰ੍ਹਾਂ ਦੇ ਨਾਲ ਪਹਿਲੇ ਜਿਹੜੇ 6 ਫੇਸਿਸ ਦੇ ਵਿੱਚ ਪੋਲਿੰਗ ਘੱਟ ਹੋਈ, ਜਿੰਨੀ ਐਕਸਪੈਕਟਡ ਸੀ ਉਨੀ ਨਹੀਂ ਹੋਈ, Punjab ਆਖਰੀ ਦੇ ਵਿੱਚ VOTING ਕਰਨ ਜਾ ਰਿਹਾ, ਤੁਹਾਨੂੰ ਲੱਗਦਾ ਵੀ Punjab ਇੱਕ ਵਾਰ ਫੇਰ ਤੋਂ ਜਿਹੜਾ ਹੈਗਾ ਇਹ ਜਿਹੜਾ ਟ੍ਰੈਂਡ ਹੈ ਉਹ ਬਦਲ ਦੂਗਾ, ਬਾਕੀਆਂ ਨੂੰ ਪਿੱਛੇ ਛੱਡ ਦੂਗਾ, ਵੱਧ VOTING ਹੋਊਗੀ ਇੱਥੇ?
ਦੇਖੋ, ਘੱਟ VOTING percentage ਅਸੀਂ ਕਹਿ ਨਹੀਂ ਸਕਦੇ ਕਿਉਂਕਿ last Election Commission of India ਦੀ ਜੋ ਡਾਟਾ ਰਿਲੀਜ਼ ਕੀਤਾ ਹੈ, ਉਹ that is around 65 point something, which is comparatively Less compared to 2019 only by 1 percentage, 1 percentage ਹੀ ਹੈ ਡਿਫਰੈਂਸ, ਉਹ ਇੱਕ even not even 1 percentage। तो ਮੇਰੇ ਖਿਆਲ ਸੇ ਸਾਡੇ ਤੋਂ ਚੈਲੰਜ ਇਹੀ ਹੈ, ਹੀਟ ਵੇਵ ਦਾ ਚੈਲੰਜ ਹੈ, ਬਟ ਅਸੀਂ ਉਹਨੂੰ ਕੰਪੇਅਰ ਕਰਨ ਦੇ ਲਈ ਅਸੀਂ ਕਾਫੀ ਕਾਰਵਾਈ ਕੀਤਾ ਹੈ। ਤੋ ਵੀ ਆਰ ਐਕਸਪੈਕਟਿੰਗ ਕਿ 70% ਅਸੀਂ ਸਾਡੀ ਟਾਰਗੇਟ ਹੈ, ਟਰਨ ਆਊਟ ਇੰਪਲੀਮੈਂਟੇਸ਼ਨ ਪਲਾਨ ਅਸੀਂ ਬਣਾਇਆ ਤੇ ਬੂਥ ਲੈਵਲ ਤੇ ਉਹ ਇੰਪਲੀਮੈਂਟ ਵੀ ਕਰ ਰਹੇ, ਲੋਕਾਂ ਨੂੰ ਵੀ ਜਾਗਰੂਕ ਕੀਤੀ ਜਾ ਰਹੀ ਹੈ ਔਰ ਕਾਫੀ ਕੈਂਡੀਡੇਟਸ ਵੀ ਹੈ, 328 ਕੈਂਡੀਡੇਟ, ਜੋ ਸਭ ਤੋਂ ਹਾਈਐਸਟ ਨੰਬਰ ਆਫ ਕੈਂਡੀਡੇਟਸ ਹੈ ਇਨ ਇਲੈਕਸ਼ਨ। ਉਸ ਤੋਂ ਇਲਾਵਾ ਫੋਰ ਕਾਰਨਰ ਕੰਟੈਸਟ ਵੀ ਹੈ। तो ਇਸ ਕਾਰਨ ਕਰਕੇ ਜੋ ਲੋਕ, ਮੇਰੀ ਖਿਆਲ ਹੈ ਕਿ ਲੋਕ ਹੀਟ ਦਾ ਨਾ ਖਿਆਲ ਕਰਤੇ ਹੋਏ ਪੋਲਿੰਗ ਸਟੇਸ਼ਨ ਤੇ ਆਏਗੀ ਤੇ ਅਸੀਂ ਸਾਰੇ ਉਹਨਾਂ ਦੀ ਸਹੂਲਤ ਵਾਸਤੇ ਸਾਰੇ ਚੀਜ਼ ਫੈਸਿਲਿਟੀਜ਼ ਅਸੀਂ ਪ੍ਰੋਵਾਈਡ ਕੀਤਾ।
ਅੱਛਾ ਜੀ, ਪੋਲੀਟੀਕਲ ਪਾਰਟੀਆਂ ਨੂੰ ਕੀ ਹਦਾਇਤਾਂ ਨੇ? ਚੋਣ ਪ੍ਰਚਾਰ ਦਾ ਆਖਰੀ ਸਮਾਂ ਕੀ ਹੋਊਗਾ ਤੇ ਉਸ ਤੋਂ ਬਾਅਦ ਜਿਹੜਾ ਫਿਰ 31 ਤਰੀਕ ਦਾ ਜਿਹੜਾ ਵਿੱਚ ਦਿਨ ਹੈ, ਉਸ ਦਿਨ ਉਹ ਕੀ ਕੁਝ ਕਰ ਸਕਦੇ ਨੇ? ਉਸ ਦਿਨ ਤੁਸੀਂ ਕਿਸ ਤਰ੍ਹਾਂ ਦੇ ਨਾਲ ਚੈੱਕ ਰੱਖੋਗੇ ਉਹਨਾਂ ਤੇ?
ਦੇਖੋ, 48 ਘੰਟੇ ਵਾਸਤੇ ਇੱਕ SOP ਹੈ, ਜਿਹਦੇ ਵਿੱਚ 48 ਘੰਟੇ ਜੋ ਬਿਫੋਰ ਐਂਡ ਆਫ ਪੋਲ, ਮਤਲਬ ਉਹ ਸ਼ੁਰੂ ਹੁੰਦੀ ਹੈ 30 ਤਾਰੀਖ ਕੱਲ੍ਹ 6 ਵਜੇ ਤੋਂ ਲੈ ਕੇ, ਤਾਂ ਉਸ ਤੋਂ ਬਾਅਦ ਕੋਈ ਜੋ ਕੈਂਪੇਨ ਹੈ, ਜੋ ਮੇਨ ਕੈਂਪੇਨ ਹੈ, ਉਹ ਨਹੀਂ ਕਰ ਸਕਦੇ, ਹਾਊਸ ਟੂ ਹਾਊਸ ਜਾ ਸਕਤਾ ਹੈ ਤੇ ਕੋਈ ਵੀ ਆਊਟਸਾਈਡ ਵੋਟਰਸ ਹੈ, ਉਹ ਅਸੀਂ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਵਿੱਚ ਰਹਿ ਨਹੀਂ ਸਕਦੇ। ਤੋ ਇਹਦੇ ਵਾਸਤੇ ਪੋਲੀਟੀਕਲ ਪਾਰਟੀਆਂ ਨੂੰ ਵੀ ਹੈ ਅਸੀਂ ਇੰਸਟਰਕਸ਼ਨ ਪਾਸ ਔਨ ਕੀਤੀ ਹੈ ਤੇ ਫੀਲਡ ਫੰਕਸ਼ਨਰੀਜ਼ ਨੂੰ ਵੀ, ਤੇ ਉਹ ਸਾਰੀ ਚੈਕਿੰਗ ਕਰਨਗੇ। 48 ਘੰਟੇ ਜੋ SOP ਹੈ, ਉਹ ਅਸੀਂ ਇੰਪਲੀਮੈਂਟ ਕਰਾਂਗੇ ਸਟ੍ਰਿਕਟਲੀ। ਤੇ ਉਸ ਤੋਂ ਇਲਾਵਾ ਸਾਰੇ ਜੋ ਡਿਸਟ੍ਰੀਬਿਊਸ਼ਨਸ ਹੈ, illegal distribution of liquors, money, drugs ਵਗੈਰਾ ਦੀ, ਉਹਦੇ ਉੱਤੇ ਵੀ ਅਸੀਂ ਨਿਗਰਾਨੀ ਰੱਖਾਂਗੇ ਤੇ ਬਾਕੀ ਸਾਡੀ ਟੀਮਸ ਉਹਦੇ ਲਈ ਸਾਰੇ ਤਿਆਰ ਹੈ।
ਜਿਹੜਾ ਤੁਸੀਂ ਕੰਟਰੋਲ ਰੂਮ ਸੈਟਅਪ ਕੀਤਾ ਜੀ, ਉਸ 'ਚ ਕਿਸ ਤਰ੍ਹਾਂ ਦੇ ਨਾਲ ਫੰਕਸ਼ਨਿੰਗ ਹੋਊਗੀ ਤੇ ਫੀਡਬੈਕ ਕਿਵੇਂ ਮਿਲਦਾ ਰਹੂਗਾ ਤੁਹਾਨੂੰ ਪੋਲਿੰਗ ਵੇਲੇ?
ਸਾਡੀ ਜੋ ਕੰਟਰੋਲ ਰੂਮ ਹੈ, ਉਹ ਤਿੰਨ ਚਾਰ ਚੀਜ਼ਾਂ ਦੇ ਲਈ ਹੈ। ਇੱਕ ਤਾਂ ਹੈ ਵੈਬਕਾਸਟਿੰਗ, ਜੋ ਪੋਲਿੰਗ ਸਟੇਸ਼ਨ ਦੀ ਆਨਲਾਈਨ ਸਾਡੀ ਰਿਕਾਰਡਿੰਗ ਹੁੰਦੀ ਹੈ, ਇੱਥੇ ਦੇਖ ਸਕਦੇ ਹੈ ਪੋਲਿੰਗ ਸਟੇਸ਼ਨ ਦੇ ਵਿੱਚ ਕੀ ਹੋ ਰਿਹਾ ਹੈ, 100% ਅਸੀਂ ਵੈਬਕਾਸਟਿੰਗ ਕਰ ਰਹੇ ਹਾਂ। ਉਸ ਤੋਂ ਇਲਾਵਾ ਸਾਡੀ ਜੋ ਫਲਾਈਂਗ ਸਕੁਆਡ ਟੀਮਸ ਹੈ, ਉਹਦੀ ਜੋ 351 ਟੋਟਲ ਟੀਮਸ ਲੱਗੀ ਹੋਈ ਹੈ, ਉਹਦੇ ਵਿੱਚ PTZ camera ਲੱਗੀ ਹੋਈ ਹੈ। ਫਲਾਈਂਗ ਸਕੁਆਡ ਟੀਮ ਜਿੱਥੇ ਵੀ ਜਾਂਦੀ ਹੈ, ਉਹਦੀ ਸਾਰੀ ਰਿਕਾਰਡਿੰਗ ਆਨਲਾਈਨ ਸਾਡੇ ਕੋਲ ਫੀਡ ਆਉਂਦੀ ਹੈ, ਡਿਸਟ੍ਰਿਕਟ ਲੈਵਲ 'ਤੇ ਵੀ ਆਉਂਦੀ ਹੈ। ਤਾਂ ਉਸ ਤੋਂ ਇਲਾਵਾ ਸਾਡੀ ਜੋ ਸਟੈਟਿਕ ਸਰਵੇਲੈਂਸ ਟੀਮਸ ਹੈ, ਨਾਕਾਸ ਵਗੈਰਾ ਲੱਗੀ ਹੋਈ, ਉਹਦਾ ਵੀ ਸਾਰੇ ਫੀਡ, ਆਨਲਾਈਨ ਫੀਡ ਸਾਡੇ ਕੋਲ ਆਉਂਦੀ ਹੈ। ਤੋ ਇਸ ਤਰ੍ਹਾਂ ਦੀ ਤਿੰਨ ਸਾਰੇ ਚੀਜ਼ ਸਾਡੇ ਕੋਲ ਆਉਂਦੀ ਹੈ। ਉਸ ਤੋਂ ਇਲਾਵਾ ਪੋਲਿੰਗ ਡੇ 'ਤੇ ਜੋ ਵੀ ਐਕਟੀਵਿਟੀਜ਼ ਚਲਤਾ ਹੈ, ਕਿ ਰਿਪੋਰਟਿੰਗ ਹੁੰਦੀ ਹੈ ਪੋਲ ਐਕਟੀਵਿਟੀਜ਼ ਮੋਨੀਟਰਿੰਗ ਸਿਸਟਮ ਦੀ, ਉਹਦਾ ਵੀ ਫਿਰ ਜੋ ਡੈਸ਼ਬੋਰਡ ਹੈ ਇਧਰ ਸਾਡੀ ਜੋ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਦੇਗੀ ਲੋਕਾਂ ਨੂੰ ਕਿੰਨੀ VOTING percentage ਕਿੰਨੀ ਹੋਇਆ, ਕੋਈ EVM ਦਾ ਕੋਈ ਇਸ਼ੂ ਹੈ, ਕਿਤੇ ਰਿਪਲੇਸਮੈਂਟ ਹੁੰਦਾ ਹੈ, ਲਾਅ ਐਂਡ ਆਰਡਰ ਦੀ ਕੋਈ ਇਸ਼ੂ ਆਉਂਦੀ ਹੈ, ਉਹ ਅਸੀਂ ਔਨ ਟਾਈਮ ਆਨਲਾਈਨ ਇੱਥੇ ਦੇਖ ਸਕਦੇ ਹਾਂ।
ਸੋ ਹੁਣ ਤੁਹਾਨੂੰ ਕੰਟਰੋਲ ਰੂਮ ਦੀ ਅਸੀਂ ਫੰਕਸ਼ਨਿੰਗ ਦਿਖਾਵਾਂਗੇ, ਕਿਸ ਤਰ੍ਹਾਂ ਦੇ ਨਾਲ ਮੁੱਖ ਚੋਣ ਅਫਸਰ Punjab ਦਾ ਜਿਹੜਾ ਕੰਟਰੋਲ ਰੂਮ ਬਣਾਇਆ ਹੋਇਆ ਚੰਡੀਗੜ੍ਹ ਸੈਕਟਰ 17 ਵਿਖੇ, ਉੱਥੇ ਜਿਹੜੀ ਇੱਕ ਖਾਸ ਤੌਰ ਤੇ ਟੀਮ ਲੱਗੀ ਹੋਈ ਹੈ, ਉਹ ਕਿਸ ਤਰ੍ਹਾਂ ਦੇ ਨਾਲ ਨਿਗਰਾਨੀ ਕਰ ਰਹੀ ਹੈਗੀ ਹੈ ਤੇ ਜਦੋਂ ਤੋਂ ਚੋਣ ਜਾਬਤਾ ਲੱਗਿਆ ਉਸੇ ਵੇਲੇ ਤੋਂ ਹੀ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਉਹ ਕੱਲੀ ਕੱਲੀ ਮੂਵਮੈਂਟ ਤੇ ਜਿਹੜੀ ਹੈ ਨਿਗਾਹ ਰੱਖੀ ਜਾ ਰਹੀ ਹੈਗੀ ਹੈ। ਸੋ 117 ਟੋਟਲ ਵਿਧਾਨ ਸਭਾ ਹਲਕੇ ਨੇ Punjab ਦੇ ਤੇ 13 ਲੋਕ ਸਭਾ ਹਲਕੇ ਨੇ। ਸੋ ਸਾਰੇ ਹਲਕਿਆਂ ਤੇ ਕਿਸ ਤਰ੍ਹਾਂ ਦੇ ਨਾਲ ਮੁੱਖ ਚੋਣ ਅਫਸਰ Punjab ਦਾ ਜਿਹੜਾ ਆਫਿਸ ਹੈ, ਉੱਥੋਂ ਜਿਹੜੀ ਹੈ ਨਿਗਾਹ ਰੱਖੀ ਜਾ ਰਹੀ ਹੈ, ਤੁਹਾਨੂੰ ਅਸੀਂ ਦਿਖਾਵਾਂਗੇ ਤੇ ਤੁਸੀਂ ਦੇਖ ਵੀ ਸਕੋਗੇ ਕੈਮਰੇ ਤੇ ਕਿਸ ਤਰ੍ਹਾਂ ਦੇ ਨਾਲ ਟੀਮ ਜਿਹੜੀ ਹੈ ਉਹ ਲਗਾਤਾਰ ਇੱਥੇ ਬੈਠ ਕੇ ਦੇਖਦੀ ਹੈ। ਸੋ ਮੇਰੇ ਨਾਲ ਗੱਲਬਾਤ ਕਰਨਗੇ ਮੇਰੇ ਸਹਿਯੋਗੀ ਨੇ ਜ਼ੀਨੀਆ ਬੱਲੀ, ਐਡੀਟਰ ਨੇ babushahi ਨੈਟਵਰਕ ਦੇ। ਮੈਮ, ਤੁਸੀਂ ਦੇਖ ਰਹੇ ਸੀਗੇ ਕਿਸ ਤਰ੍ਹਾਂ ਦੇ ਨਾਲ ਜਿਹੜੀ ਫੰਕਸ਼ਨਿੰਗ ਇੱਥੇ ਕਰ ਰਹੀ ਹੈ ਟੀਮ ਤੇ ਕੀ ਕੀ ਚੀਜ਼ਾਂ ਜਿਹੜੀਆਂ ਨੇ ਲਗਾਤਾਰ ਦੇਖ ਰਹੇ ਨੇ?
ਜਿਵੇਂ ਕਿ ਸਕਰੀਨ ਤੇ ਦਿਖਾ ਰਹੇ ਜੀ, ਸਪੈਸ਼ਲ ਸਕੁਐਡ ਦੀਆਂ ਤਿੰਨ ਗੱਡੀਆਂ ਹਰ ਜ਼ਿਲ੍ਹੇ ਵਿੱਚ ਅਲਾਟ ਜਾਂ ਅਸਾਈਨ ਕੀਤੀਆਂ ਗਈਆਂ ਤੇ ਲੁਧਿਆਣਾ 'ਚ ਤਿੰਨ ਐਕਸਟਰਾ ਹੈ, ਚਾਰ ਐਕਸਟਰਾ ਹੈ ਉਹਦੇ ਤੋਂ। ਤਾਂ ਕੀ ਕਹਿੰਦੇ ਆ, ਹਰ ਇੱਕ ਡਿਸਟ੍ਰਿਕਟ ਤੇ ਨਜ਼ਰ ਰੱਖੀ ਜਾ ਰਹੀ ਹੈ, ਸਸਪੀਸ਼ੀਅਸ ਐਕਟੀਵਿਟੀ ਵੀ ਰਿਕਾਰਡ ਕੀਤੀ ਜਾ ਰਹੀ ਹੈ। ਜੇ ਕੱਲ੍ਹ ਨੂੰ ਬਾਅਦ 'ਚ ਕੋਈ ਗ੍ਰੀਵੈਂਸ ਜਾਂ ਕੰਪਲੇਂਟ ਆਉਂਦਾ ਹੈ ਤਾਂ ਉਹ ਉਹਨੂੰ ਹੈਂਡਲ ਕਰ ਸਕਣ। ਸੋ ਬਹੁਤ ਹੀ ਜਿਵੇਂ ਕਹਿ ਲਓ ਕਿ ਇਫੈਕਟਿਵ ਮੈਨੇਜਮੈਂਟ ਜਿਹਨੂੰ ਕਹਿੰਦੇ ਆ, ਉਹਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਇਹ ਤਾਂ ਹੈ ਜੀ ਜਿਹੜਾ ਪ੍ਰੀ ਆਪਾਂ ਦੇਖ ਰਹੇ ਹਾਂ, ਪ੍ਰੀ ਪੋਲਿੰਗ ਪ੍ਰੈਪ ਜਿਹਨੂੰ ਕਹਿ ਸਕਦੇ ਹਾਂ ਆਪਾਂ, ਇਹ ਹੈਗੀ ਹੈ। ਅਤੇ ਉਸ ਤੋਂ ਇਲਾਵਾ ਜਿਹੜਾ ਕਿ ਜਿਵੇਂ ਉਹਨਾਂ ਨੇ ਸਾਨੂੰ ਦੱਸਿਆ ਵੀ ਰੀਅਲ ਟਾਈਮ ਵੀ ਉਸ ਦਿਨ ਰਹੇਗਾ ਕੈਮਰੇ ਵੀ, ਜਿੰਨੇ ਪੋਲਿੰਗ ਬੂਥਸ ਹੈ ਉਹਨਾਂ ਦੀ ਰੀਅਲ ਟਾਈਮ ਲਾਈਵ ਕੈਮਰੇ 'ਚ ਸਾਨੂੰ ਦਿਖੇਗਾ ਵੀ ਕਿੰਨੀ ਕਾਊਂਟਿੰਗ, ਕਿੰਨੇ ਵੋਟਰ ਉੱਥੇ ਪਹੁੰਚ ਰਹੇ ਨੇ ਤੇ ਨਾਲ ਨਾਲ ਕਾਊਂਟਿੰਗ ਵੀ ਲਾਈਵ ਰਹੇਗੀ ਵੀ ਕਿੰਨੇ ਲੋਕੀ ਵੋਟ ਪਾ ਚੁੱਕੇ ਨੇ ਤੇ ਕਿੰਨੇ ਪਾ ਰਹੇ ਨੇ। ਤੇ ਤੀਸਰਾ ਪੁਆਇੰਟ ਉਹਨਾਂ ਨੇ ਜਿਵੇਂ ਸਾਨੂੰ ਦੱਸਿਆ ਟੀਮ ਨੇ ਕਿ ਉਸ ਦਿਨ I think above 24,000 booth ਹੈਗੇ ਹੈ ਜਿਹੜੇ ਇਹਨਾਂ ਨੇ ਬਣਾਏ ਹੈ ਤੇ ਉਹਦੇ 'ਚ ਉਸ ਦਿਨ ਉਹ ਕੋਈ ਵੀ ਬੂਥ ਟਰੈਕ ਕਰਕੇ ਦੇਖ ਸਕਦੇ ਹੈ online, like on the spot, ਵੀ ਕੀ ਉੱਥੇ ਕਿੰਨੇ VOTING ਹੋ ਰਹੀ ਹੈ ਤੇ ਕੀ ਉੱਥੇ ਕੋਈ ਦੂਸਰੀ ਐਕਟੀਵਿਟੀ ਤਾਂ ਨਹੀਂ ਹੋ ਰਹੀ, ਵਾਇਲੈਂਟ ਐਕਟੀਵਿਟੀ ਤਾਂ ਨਹੀਂ ਹੋ ਰਹੀ ਜਾਂ ਕੋਈ ਮਿਸਯੂਜ਼ ਤਾਂ ਨਹੀਂ ਹੋ ਰਿਹਾ ਉਸ ਚੀਜ਼ ਦਾ। ਤੇ ਕਾਫੀ ਅੱਛੀ ਪ੍ਰੈਪ ਹੈ। ਤੇ ਫੋਰਥ ਪੁਆਇੰਟ ਹੈ ਕਿ ਡਿਸਟ੍ਰਿਕਟ ਲੈਵਲ ਤੇ ਵੀ ਇਹ ਚੀਜ਼ ਤੁਸੀਂ ਆਪਣੇ ਜਿਹੜੇ ਡੀਸੀਜ਼ ਵਗੈਰਾ ਹੈ ਉਹਨਾਂ ਨੇ ਕੀਤਾ। ਇਹ ਤਾਂ this is the state level, ਹਨਾ, ਅਸੀਂ ਚੀਫ ਇਲੈਕਟੋਰਲ ਆਫੀਸਰ ਉੱਥੇ Punjab 'ਚ ਖੜਿਆ। This is the preparation ਜਿਹੜੀ ਕਿ ਆਪਾਂ ਸਟੇਟ ਲੈਵਲ ਤੇ ਦੇਖ ਰਹੇ ਹਾਂ, ਪਰ ਹਰ ਇੱਕ ਡਿਸਟ੍ਰਿਕਟ ਲੈਵਲ ਤੇ ਵੀ ਇਹਨਾਂ ਨੇ ਇਹੀ ਪ੍ਰੈਪ ਕੀਤੀ ਹੈ। ਔਰ ਤੁਸੀਂ ਇੱਕ ਮਤਲਬ ਛੋਟੇ ਤੋਂ ਛੋਟਾ ਵੀ ਜੇ ਬੂਥ ਬਣਿਆ ਕਿਤੇ ਕਿਸੇ ਪਿੰਡ 'ਚ ਵੀ, ਉਹ ਵੀ ਇਹ ਟਰੈਕ ਕਰਕੇ ਦੇਖ ਸਕਦੇ ਹੈ ਵੀ ਉੱਥੇ ਕਿੰਨਾ ਕਿੰਨਾ ਵੋਟਰ ਆਇਆ ਹੈ, ਕਿੰਨੇ ਲੋਕੀ ਆਏ ਹੈ ਤੇ ਕਿੰਨਾ VOTING ਪੈ ਰਹੀ ਹੈ ਤੇ ਕੀ ਹੁਣ ਵੀ ਪ੍ਰੀ ਕਿੰਨਾ ਉੱਥੇ ਹੋ ਰਿਹਾ ਹੈ, ਮਤਲਬ ਕੀ ਕੀ ਐਕਟੀਵਿਟੀ ਹੋ ਰਹੀ ਹੈ, ਕੋਈ ਸਸਪੀਸ਼ੀਅਸ ਐਕਟੀਵਿਟੀ ਤਾਂ ਨਹੀਂ ਹੋ ਰਹੀ। ਮਤਲਬ they are fully prepared ਜਿਹਨੂੰ ਆਪਾਂ ਕਹਿ ਸਕਦੇ ਹਾਂ।
ਜਿਹੜੇ ਕੈਮਰਾਜ਼ ਲੱਗੇ ਹੋਏ ਨੇ, ਜਿਹੜੀ ਫਲਾਈਂਗ ਸਕੁਆਡ ਦੀਆਂ ਗੱਡੀਆਂ ਨੇ, ਕਿਸ ਤਰ੍ਹਾਂ ਦੇ ਨਾਲ ਉਹ ਰਿਕਾਰਡਿੰਗ ਕਰਦੇ ਨੇ, ਕੋਈ ਸਸਪੀਸ਼ੀਅਸ ਐਕਟੀਵਿਟੀ ਹੈ ਦੇਖਦੇ ਨੇ, ਉਹ ਕਿਵੇਂ ਧਿਆਨ ਚ ਰੱਖ ਰਹੇ?
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਯੈਲੋ ਮਾਰਕਿੰਗ ਆ ਰਹੀ ਹੈ ਨਾਲ ਉਹਦੇ, ਇੱਥੇ ਨਹੀਂ ਦਿਖ ਰਿਹਾ ਕਿਸੇ ਮਤਲਬ ਜਿਵੇਂ ਕੋਈ ਅਲੱਗ ਬੰਦਾ ਜਾਂ ਅਲੱਗ ਬਿਲਡਿੰਗ ਸਪੋਜ਼ ਬਣ ਰਹੀ ਹੈ ਤਾਂ ਉਹਦੇ ਕੈਮਰੇ 'ਚ ਹੀ ਤੁਹਾਨੂੰ ਉਹਦੇ ਯੈਲੋ ਮਾਰਕਿੰਗ ਆ ਰਹੀ ਹੈ ਤੇ ਉਹ ਕਿਤੇ ਨਾ ਕਿਤੇ ਰਿਕਾਰਡ ਹੋ ਰਿਹਾ ਹੈ ਕਿ ਇਹ ਬੰਦਾ ਇਸ ਟਾਈਮ ਇੱਥੇ ਸੀਗਾ। ਸੋ ਜੇ ਕਦੀ ਕੱਲ੍ਹ ਨੂੰ ਲਾਈਕ ਆਫਟਰ VOTING complaint ਆਉਂਦੀ ਹੈ ਤਾਂ ਉਹ ਉਸ ਪੋਜੀਸ਼ਨ ਨੂੰ ਟਰੈਕ ਕਰ ਸਕਦੇ, ਉਸ ਬੰਦੇ ਨੂੰ ਟਰੈਕ ਕਰ ਸਕਦੇ ਹੈ। ਉਹਨਾਂ ਦੇ ਵਹੀਕਲ ਨੰਬਰ ਡਿਸਪਲੇ ਹੋ ਰਹੇ ਹੈ ਨਾਲ ਨਾਲ, so it is very easy for them to track them. ਜੇ ਕੋਈ ਬਾਅਦ 'ਚ ਪਤਾ ਲੱਗਦਾ ਵੀ ਹਾਂਜੀ, ਇਹਨਾਂ ਨੇ ਕੋਈ ਗੜਬੜ ਹੋਈ ਸੀ ਉਸ ਪੋਲਿੰਗ ਬੂਥ ਦੇ ਕੋਲ ਜਾਂ ਉਸ ਏਰੀਆ 'ਚ ਕੋਈ ਕਿਸੇ ਹਲਕੇ 'ਚ ਹੋਈ ਸੀਗੀ ਕੋਈ ਲਾਈਕ ਪ੍ਰੋਬਲਮ, ਤਾਂ ਉਹ ਆਹ ਦੇਖੋ ਤੁਸੀਂ, ਪਲੀਜ਼ ਦਿਖਾਓ, ਆ ਇਹ ਯੈਲੋ ਮਾਰਕਿੰਗ ਨਾਲ ਉਹ ਟਰੈਕ ਕਰ ਰਹੇ ਹੈ ਕਿ ਕਿਹੜਾ ਕਿਹੜਾ ਬੰਦਾ ਕਿੱਥੇ ਹੈ, Movements ਜਿਹੜੀਆਂ ਉਹ ਟਰੈਕ ਹੋ ਰਹੀਆਂ।
Movements।
ਸੋ ਕਾਫੀ ਇਫੈਕਟਿਵ ਤਰੀਕੇ ਨਾਲ ਇਹਨੂੰ ਕੀਤਾ ਜਾ ਰਿਹਾ ਹੈ, ਮਤਲਬ ਮੈਨੇਜ ਓਵਰਆਲ ਸਟੇਟ ਵਿੱਚ।
ਠੀਕ ਹੈ ਜੀ, ਸ਼ੁਕਰੀਆ। ਸੋ ਤੁਸੀਂ ਸਕਰੀਨ ਤੇ ਵੇਖ ਵੀ ਸਕਦੇ ਹੋ, ਇਹ ਥੱਲੇ ਲਿਖਿਆ ਵੀ ਹੋਇਆ ਹੈ, ਲੋਕ ਸਭਾ ਹਲਕਾ ਜਿਵੇਂ ਪਹਿਲਾ ਜੇ ਆਪਾਂ ਦੇਖੀਏ ਤਾਂ ਲੋਕ ਸਭਾ ਹਲਕਾ ਜਲੰਧਰ ਹੈ, ਤਾਂ ਉਹਦੇ ਵਿੱਚ ਜਿਹੜਾ ਵਿਧਾਨ ਸਭਾ ਹਲਕਾ ਜਲੰਧਰ ਸੈਂਟਰਲ ਹੈ, ਉੱਥੇ ਜਿਹੜੀ ਫਲਾਈਂਗ ਸਕੁਆਡ ਦੀ ਇਹ ਗੱਡੀ ਹੈ ਇਸ ਵੇਲੇ ਲਾਈਵ ਉਹਦਾ ਜੋ ਉਹ ਰਿਕਾਰਡਿੰਗ ਚੱਲ ਰਹੀ, ਉਹ ਕਿੱਥੇ ਮੌਜੂਦ ਹੈ ਔਰ ਉਹਦੇ ਕੈਮਰੇ 'ਚ ਕੀ ਕੁਛ ਆ ਰਿਹਾ ਹੈ, ਉਹ ਇੱਥੋਂ ਸਾਰਾ ਕੁਝ ਜਿਹੜਾ ਹੈਗਾ ਦੇਖਿਆ ਜਾ ਸਕਦਾ ਹੈ ਤੇ ਸਸਪੀਸ਼ੀਅਸ ਐਕਟੀਵਿਟੀਜ਼ ਤੇ ਕੰਟਰੋਲ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ, ਉਸ ਤੇ ਪੈਣੀ ਅੱਖ ਜਿਹੜੀ ਹੈ ਉਹ ਰੱਖੀ ਜਾ ਸਕਦੀ ਹੈ। ਸੋ ਕਾਫੀ ਉਪਰਾਲੇ ਕੀਤੇ ਗਏ ਨੇ election commission ਵੱਲੋਂ, election commission of India ਵੱਲੋਂ ਵੀ, ਤੇ ਉਸੇ ਹਿਸਾਬ ਨਾਲ ਹੀ ਜਿਹੜਾ ਮੁੱਖ ਚੋਣ ਅਫਸਰ ਦਾ ਦਫ਼ਤਰ ਹੈ ਸੈਕਟਰ 17 ਚੰਡੀਗੜ੍ਹ ਵਿਖੇ, ਉਹਨਾਂ ਵੱਲੋਂ ਲਗਾਤਾਰ ਇਹ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ ਕਿ ਪੋਲਿੰਗ ਦਾ ਪ੍ਰੋਸੈਸ ਜਿਹੜਾ ਹੈਗਾ ਉਹ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਮੁਕੰਮਲ ਹੋਵੇ, ਵੱਧ ਤੋਂ ਵੱਧ ਲੋਕ ਵੋਟ ਪਾਉਣ ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਵੋਟਰ ਨੂੰ। ਉਹਦੇ ਲਈ ਜਿਵੇਂ ਕਿ ਸਾਨੂੰ ਜਾਣਕਾਰੀ ਵੀ ਦਿੱਤੀ ਸੀਗੀ CEO ਨੇ ਕਿ ਮੋਬਾਈਲ ਐਪਸ ਜਿਹੜੀਆਂ ਨੇ ਉਹ ਵਰਤ ਸਕਦੇ ਨੇ, ਟੋਲ ਫ੍ਰੀ ਨੰਬਰ ਤੇ ਫੋਨ ਕਰਕੇ ਉਹ ਜਾਣਕਾਰੀ ਹੈ ਜਿਹੜੀ ਉਹ ਲੈ ਸਕਦੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.